ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਸਰਵਣ ਕਰੋ ਜੀ। ਅੱਜ ਆਪਾਂ ਸਰਵਣ ਕਰਾਂਗੇ ਜੀ। ਫਿਰ ਕਾਲੂ ਜੀ ਨੇ ਵਿਚਾਰ ਕਰਕੇ ਪੁੱਤਰ ਨੂੰ ਜਨੇਊ ਪਾਉਣ ਦੀ ਮਨ ਵਿੱਚ ਧਾਰਨਾ ਕੀਤੀ। ਪੁਰੋਹਿਤ ਜਿਹੜਾ ਸੀ, ਉਸ ਦਾ ਨਾਂ ਹਰਦਿਆਲ ਸੀ। ਉਸ ਨੂੰ ਤੁਰੰਤ ਹੀ ਬੁਲਾਇਆ ਗਿਆ। ਆਪਣੇ ਮਨ ਦੀ ਸਾਰੀ ਇੱਛਾ ਉਸ ਨੂੰ ਦੱਸੀ, ਹੇ ਪੰਡਤ ਜੀ, ਛਤਰੀ ਬੰਸ ਵਾਲੀ ਰੀਤੀ ਪੂਰਨ ਕਰੋ। ਪੰਡਤ ਹਰਦਿਆਲ ਅਜਿਹੇ ਬਚਨ ਸੁਣ ਕੇ ਇਉਂ ਬੋਲਿਆ, ਸਾਰੀ ਸਮੱਗਰੀ ਮੰਗਵਾ ਲਓ। ਜੋ ਦਿਨ ਸ਼ੁਭ ਹੈ, ਉਸ ਨੇ ਉਹ ਦੱਸ ਦਿੱਤਾ ਅਤੇ ਇਸ ਕੰਮ ਦਾ ਬਹੁਤ ਮਹੱਤਵ ਜਾਣ ਕੇ ਕਾਰਜ ਆਰੰਭ ਕਰ ਦਿੱਤਾ। ਤਦ ਕਾਲੂ ਨੇ ਬ੍ਰਾਹਮਣ ਤੋਂ ਸੁਣ ਕੇ ਸਾਰੀ ਸਮੱਗਰੀ ਛੇਤੀ ਨਾਲ ਲੈ ਆਂਦੀ। ਭੋਜਨ ਦੇ ਲਈ ਅਨਾਜ ਇਕੱਠਾ ਕੀਤਾ ਗਿਆ ਤੇ ਮਾਸ ਦੇ ਲਈ ਬੱਕਰਾ ਮੰਗਵਾਇਆ। ਜਿਹੜੇ ਖੱਤਰੀ ਕਾਲੂ ਜੀ ਦੇ ਸੰਬੰਧੀ ਸਨ, ਉਹਨਾਂ ਸਾਰੇ ਪ੍ਰਸਿੱਧ ਸੰਬੰਧੀਆਂ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ ਅਤੇ ਜਿਹੜੇ ਹੋਰ ਸ੍ਰੇਸ਼ਟ ਬ੍ਰਾਹਮਣ ਨਗਰ ਦੇ ਵਿੱਚ ਰਹਿੰਦੇ ਸਨ, ਵੇਦਾਂ ਦੀ ਰੀਤੀ ਦੇ ਜਾਣੂ ਸਨ, ਉਹਨਾਂ ਸਭਨਾਂ ਨੂੰ ਬੁਲਾਵਾ ਭੇਜਿਆ ਗਿਆ ਅਤੇ ਉਹ ਸਾਰੇ ਕਾਲੂ ਜੀ ਦੇ ਗ੍ਰਹਿ ਵਿਖੇ ਆ ਗਏ। ਧਰਤੀ ਨੂੰ ਗੋਹੇ ਨਾਲ ਲਿੱਪ ਕੇ ਬੜੀ ਖੁਸ਼ੀ ਸਹਿਤ ਚੌਂਕ ਖੁੱਲ੍ਹੀ ਥਾਂ ਪੂਰਿਆ ਗਿਆ। ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬੁਲਾਇਆ ਗਿਆ ਅਤੇ ਉਸ ਬ੍ਰਾਹਮਣ ਖੱਤਰੀ ਦੇ ਇਕੱਠ ਵਿੱਚ ਬਿਠਾ ਦਿੱਤਾ ਗਿਆ। ਗੁਰੂ ਜੀ ਉਸ ਸੁਖਦਾਇਕ ਸਭਾ ਦੇ ਵਿਚਕਾਰ ਇਉਂ ਜਾ ਬੈਠੇ, ਜਿਵੇਂ ਤਾਰਾ ਮੰਡਲ ਦੀ ਸਭਾ ਦੇ ਵਿੱਚ ਪੂਰਨ ਚੰਦਰਮਾ ਸੋਭਨੀਕ ਹੁੰਦਾ ਹੈ। ਬ੍ਰਾਹਮਣ ਨੇ ਹਰ ਪ੍ਰਕਾਰ ਨਾਲ ਉਹ ਰੀਤ ਨਿਭਾ ਦਿੱਤੀ, ਜਿਸ ਪ੍ਰਕਾਰ ਛਤਰੀਆਂ ਦੀ ਪੁਰਾਤਨ ਰੀਤੀ ਹੈ। ਗੁਰੂ ਜੀ ਨੂੰ ਉਹਨਾਂ ਦੀ ਕੁੱਲ ਦੇ ਆਚਾਰ ਵਿਹਾਰ ਸਮਝਾਉਣ ਲੱਗਾ ਅਤੇ ਫਿਰ ਪ੍ਰੇਮ ਨਾਲ ਪਵਿੱਤਰ ਜਨੇਊ ਪਾਉਣ ਲੱਗਾ। ਜਗਤ ਦੇ ਦੁੱਖਾਂ ਨੂੰ ਦੂਰ ਕਰਨ ਵਾਲੇ ਮੁਕਤੀ ਦੇ ਦਾਤਾ ਗੁਰੂ ਜੀ ਨੇ ਸੋਹਣੇ ਨੇਤਰਾਂ ਨਾਲ ਤੱਕਿਆ ਤੇ ਪੁੱਛਿਆ, ਹੇ ਪੰਡਤ ਜੀ, ਮੈਨੂੰ ਇਹ ਤਾਂ ਦੱਸੋ, ਤੁਸੀਂ ਜਨੇਊ ਕਿਸ ਲਈ ਪਾ ਰਹੇ ਹੋ? ਇਸ ਦੇ ਪਾਉਣ ਨਾਲ ਕੀ ਵਾਧਾ ਹੋਵੇਗਾ? ਇਹ ਕਿਹੜੀ ਪਦਵੀ ਤੇ ਪਹੁੰਚਾ ਦੇਵੇਗਾ? ਪੰਡਤ ਜੀ, ਮੈਨੂੰ ਉਹ ਘਾਟਾ ਵੀ ਦੱਸੋ ਜੋ ਇਸ ਦੇ ਨਾ ਪਾਉਣ ਕਰਕੇ ਹੋਵੇਗਾ। ਗੁਰੂ ਜੀ ਦੀ ਗੱਲ ਸੁਣ ਕੇ ਹਰਦਿਆਲ ਦੇ ਮਨ ਦੇ ਵਿੱਚ ਉਮੰਗ ਉੱਠੀ ਤੇ ਇੱਛਾ ਹੋਈ ਕਿ ਉਹ ਉਹਨਾਂ ਦਾ ਭਰਮ ਭੁਲੇਖਾ ਨਿਵੱਤਰ ਕਰੇ। ਉਸ ਦੇ ਮਨ ਵਿੱਚ ਪਹਿਲਾਂ ਹੀ ਇੱਛਾ ਸੀ ਉਪਦੇਸ਼ ਸੁਣਨ ਦੀ।
ਤੇ ਹੁਣ ਇਸ ਕਲੇਸ਼ ਦੇ ਮਿਟਣ ਦੀ ਦਸ਼ਾ ਬਣ ਗਈ ਸੀ। ਗੁਰੂ ਜੀ ਦੀ ਵਡਿਆਈ ਨੂੰ ਜੇ ਹਰਦਿਆਲ ਜਾਣਦਾ ਸੀ, ਪਰ ਫਿਰ ਵੀ ਮਨ ਦਾ ਹਨੇਰਾ ਅਗਿਆਨਤਾ ਦੂਰ ਕਰਨ ਲਈ ਬੋਲਿਆ, ਜੋ ਵਿਅਕਤੀ ਬ੍ਰਾਹਮਣ ਤੇ ਛੱਤਰੀ ਦੇ ਧਰਮ ਦਾ ਪਾਲਣਹਾਰ ਹੈ, ਉਸ ਨੂੰ ਜਨੇਊ ਪਾਉਣਾ ਹੀ ਪਵੇਗਾ। ਜਦ ਤੱਕ ਕਿਸੇ ਦੀ ਰੀਤੀ ਇਉਂ ਬ੍ਰਾਹਮਣ ਅਤੇ ਖੱਤਰੀ ਵਿਚਾਰਧਾਰਾ ਅਨੁਸਾਰ ਨਹੀਂ ਹੈ, ਉਤਨੀ ਹੀ ਦੇਰ ਉਦੋਂ ਤੱਕ ਉਹ ਉਸ ਉਮੰਗ ਜਨੇਊ ਦੇ ਅਧਿਕਾਰੀ ਨਹੀਂ ਹਨ ਅਤੇ ਇਸ ਜਨੇਊ ਤੋਂ ਬਿਨਾਂ ਬ੍ਰਾਹਮਣ ਖੱਤਰੀ ਦਾ ਤਾਂ ਧਰਮ ਹੀ ਨਹੀਂ ਰਹਿੰਦਾ। ਤੁਸੀਂ ਇਹ ਭੇਤ ਜਾਣ ਲਵੋ। ਤੇ ਜਦੋਂ ਉਹ ਬ੍ਰਾਹਮਣ ਖੱਤਰੀ ਵੇਦਾਂ ਦੀ ਵਿਧੀ ਅਨੁਸਾਰ ਇਸ ਜਨੇਊ ਨੂੰ ਗਲ ਵਿੱਚ ਪਾ ਲੈਂਦੇ ਹਨ, ਉਹ ਤਾਂ ਹੀ ਆਪਣੇ ਧਰਮ ਵਿੱਚ ਦਾਖਲ ਹੁੰਦੇ ਹਨ। ਪੁਰੋਹਿਤ ਦੀ ਗੱਲ ਸੁਣ ਕੇ ਕਿਰਪਾਲੂ ਗੁਰੂ ਜੀ ਨੇ ਆਪਣੇ ਕਮਲ ਦੇ ਮੁਖ ਤੋਂ ਸੁੰਦਰ ਬਚਨ ਉਚਾਰੇ। ਜੋ ਬ੍ਰਾਹਮਣ ਖੱਤਰੀ ਦਾ ਧਰਮ ਹੈ, ਕੀ ਉਹ ਗਲ ਦੇ ਵਿੱਚ ਜਨੇਊ ਪਾਉਣ ਨਾਲ ਹੀ ਬਚਦਾ ਹੈ ਜਾਂ ਸ੍ਰੇਸ਼ਟ ਕਰਮ ਅਤੇ ਦਇਆ ਆਦਿਕ ਕਰਮਾਂ ਦੇ ਪਾਲਣ ਕਰਨ ਨਾਲ ਰਹਿੰਦਾ ਹੈ? ਜੇਕਰ ਗਲ ਵਿੱਚ ਜਨੇਊ ਪਾ ਕੇ ਬ੍ਰਾਹਮਣ ਖੱਤਰੀ ਪਾਪ ਕਰਦੇ ਹਨ ਜਾਂ ਧਨ ਪ੍ਰਾਪਤੀ ਲਈ ਹਿੰਸਾ, ਧੱਕਾ ਅਤੇ ਅਧਰਮ ਕਰਦੇ ਹਨ, ਉਹ ਅੰਤ ਨੂੰ ਦੁਸ਼ਟਤਾ ਹੀ ਧਾਰਨ ਕਰ ਜਾਂਦੇ ਹਨ ਅਤੇ ਉਹਨਾਂ ਦਾ ਮੋਹ ਝੂਠ ਅਤੇ ਚੁਗਲੀ ਨਾਲ ਵੀ ਪੈ ਜਾਂਦਾ ਹੈ। ਜਦੋਂ ਕੁਕਰਮੀ ਖੱਤਰੀ ਜਾਂ ਬ੍ਰਾਹਮਣ ਵੀ ਚੰਡਾਲ ਸਮਾਨ ਹੀ ਜਮਾਂ ਦੀ ਸਖਤ ਮਾਰ ਨੂੰ ਸਹਾਰਨਗੇ, ਤਾਂ ਫਿਰ ਜਨੇਊ ਨੇ ਉਹਨਾਂ ਨੂੰ ਕੀ ਫਲ ਦਿੱਤਾ? ਉਹਨਾਂ ਨੂੰ ਤਾਂ ਨਰਕ ਮਿਲਣਾ ਹੀ ਸੀ, ਕਿਉਂਕਿ ਇੱਥੋਂ ਉਹ ਪਾਪ ਜੋ ਕਰਦੇ ਰਹੇ ਹਨ। ਜੋ ਬ੍ਰਾਹਮਣ ਉੱਥੇ ਬੈਠੇ ਸਨ, ਉਹ ਗੁਰੂ ਜੀ ਦੇ ਇਹ ਬਚਨ ਸੁਣ ਕੇ ਇਉਂ ਚੁੱਪ ਹੋ ਗਏ ਜਿਵੇਂ ਉਹਨਾਂ ਨੂੰ ਕੁਝ ਆਉਂਦਾ ਹੀ ਨਹੀਂ। ਉਹ ਅੱਗੋਂ ਕੋਈ ਉੱਤਰ ਨਹੀਂ ਸਨ ਦੇ ਸਕੇ, ਕਿਉਂਕਿ ਉਹ ਗੁਰੂ ਜੀ ਦੀ ਗੱਲ ਨੂੰ ਆਪਣੇ ਦਿਲੋਂ ਮੰਨਦੇ ਸਨ। ਇਸ ਲਈ ਕੇਵਲ ਇੰਨਾ ਹੀ ਆਖਦੇ ਰਹੇ ਕਿ ਤੁਸੀਂ ਸੱਚ ਆਖਦੇ ਹੋ। ਤਾਂ ਵੀ ਉਹਨਾਂ ਦੀ ਇੱਛਾ ਗੁਰੂ ਜੀ ਦੇ ਬਚਨ ਸੁਣਨ ਦੀ ਸੀ। ਸੋ ਪੁਰੋਹਿਤ ਹਰਦਿਆਲ ਇਉਂ ਬੋਲਿਆ, ਕਿਹੜੇ ਜਨੇਊ ਨੂੰ ਪਾ ਕੇ ਨਰਕ ਨਹੀਂ ਜਾਈਦਾ ਅਤੇ ਜਿਸ ਦੇ ਕਾਰਨ ਕਿਹੜੇ ਨਾਲ ਜਮ ਕੁਝ ਬਦਸਲੂਕੀ ਨਹੀਂ ਕਰਨਗੇ, ਉਹ ਜਨੇਊ ਤੁਸੀਂ ਆਪਣੇ ਮੁਖਾਰਬਿੰਦ ਤੋਂ ਸਾਨੂੰ ਦੱਸ ਦਿਓ। ਸਾਡੇ ਸਾਰਿਆਂ ਦੇ ਮਨਾਂ ਨੂੰ ਸੁਣਨ ਦੀ ਚਾਹ ਹੈ ਤੇ ਸੁਣ ਕੇ ਪ੍ਰਸੰਨ ਚਿੱਤ ਹੋਵਾਂਗੇ। ਤਾਂ ਫਿਰ ਗੁਰੂ ਜੀ ਨੇ ਆਪਣੇ ਕਮਲ ਮੁਖ ਤੋਂ ਇਹ ਬਚਨ ਕੀਤੇ, ਭਾਵ ਉਹ ਜਨੇਊ ਦੱਸਿਆ ਜਿਸ ਦੇ ਪਾਉਣ ਨਾਲ ਪ੍ਰਾਣੀ ਨੂੰ ਸਤਿਕਾਰ ਪ੍ਰਾਪਤ ਹੁੰਦਾ ਹੈ। ਇਸ ਜਨੇਊ ਨੂੰ ਪਵਿੱਤਰ ਅਤੇ ਸਥਿਰ ਪੱਕਾ ਜਾਣੋ।
ਉਹਨਾਂ ਨੇ ਕਿਹਾ, ਦਇਆ ਮਿਹਰਬਾਨੀ ਨੂੰ ਕਪਾਹ, ਸਬਰ ਨੂੰ ਧਾਗਾ, ਪਰਹੇਜ਼ਗਾਰੀ ਨੂੰ ਗੱਠ ਅਤੇ ਸੱਚ ਦੀ ਦ੍ਰਿੜਤਾ ਨੂੰ ਮਰੋੜੀ ਬਣਾ। ਇਹ ਹੈ ਆਤਮਾ ਦਾ ਜਨੇਊ। ਹੇ ਬ੍ਰਾਹਮਣ, ਜੇਕਰ ਤੇਰੇ ਕੋਲ ਇਹ ਹੈ ਤਾਂ ਮੈਨੂੰ ਬੇਸ਼ੱਕ ਪਾ ਦੇ। ਇਹ ਟੁੱਟਦਾ ਨਹੀਂ, ਨਾ ਹੀ ਇਸ ਨੂੰ ਮੈਲ ਚਿੰਬੜਦੀ ਹੈ। ਇਹ ਨਾ ਸੜਦਾ ਹੈ ਤੇ ਨਾ ਹੀ ਗੁਆਚਦਾ ਹੈ। ਮੁਬਾਰਕ ਹਨ ਉਹ ਪ੍ਰਾਣੀ, ਹੇ ਨਾਨਕ, ਜੋ ਇਹੋ ਜਿਹਾ ਜਨੇਊ ਆਪਣੀ ਗਰਦਨ ਦੁਆਲੇ ਪਾ ਕੇ ਜਾਂਦੇ ਹਨ। ਇਸ ਜਨੇਊ ਨੂੰ ਪਵਿੱਤਰ ਅਤੇ ਸਥਿਰ ਪੱਕਾ ਜਾਣੋ ਤੇ ਇਸ ਨੂੰ ਕੋਈ ਬਿਰਲੇ ਪ੍ਰਾਣੀ ਹੀ ਪਹਿਨਦੇ ਹਨ, ਪਰ ਜਿਸ ਪ੍ਰਾਣੀ ਨੇ ਇਸ ਨੂੰ ਗਲ ਵਿੱਚ ਪਾ ਲਿਆ, ਉਹ ਪੁਰਸ਼ ਵਡਭਾਗੇ ਹਨ ਅਤੇ ਉਹਨਾਂ ਦੇ ਦੁੱਖ ਕਲੇਸ਼ਾਂ ਦੇ ਨਾਸ਼ ਹੋ ਜਾਂਦੇ ਹਨ। ਵਾਹਿਗੁਰੂ ਜੀ। ਬਾਕੀ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ ਜੀ।